ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਇੱਕ ਨੌਂ ਅੱਠ ਇੱਕ ਸੱਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਦੀਪ ਆ ਵੀਰੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਇਹ ਆਪਣੇ ਗੋਸਲਾਂ ਦੇ ਕੋਠੇ ਆ ਗਏ ਵਿਧਾਤਾ ਰੋਡ ਤੇ ਹਨਾ?
ਹਾਂ, ਵਧਾਤਾ ਰੋਡ।
ਠੀਕ ਹੈ, ਸਹਿਣੇ ਦੇ ਵਿਧਾਤਿਆਂ ਨੂੰ ਜਾਂਦੇ ਆ। ਤੇ ਮੋਬਾਈਲ ਨੰਬਰ ਵੀਰੇ ਆਪਣਾ?
ਹਾਂ, ਪਝੱਤਰ ਜ਼ੀਰੋ ਬਿਆਸੀ ਅਠਾਸੀ ਸੱਤ ਛਪੰਜਾ,
ਪਚੱਤਰ ਜ਼ੀਰੋ ਬਿਆਸੀ
ਅਠਾਸੀ ਸੱਤ ਛਪੰਜਾ।
ਅਠਾਸੀ ਸੱਤ ਛਪੰਜਾ।
ਹਾਂ
ਜਿਹੜੇ ਆਪਾਂ ਬੈੜ ਦੇਖੀ ਨਾ ਜਰਸੀ, ਆਪਣੀ ਘਰੇਲੂ ਬੱਚੀ ਹੈ?
ਹਾਂ ਬਾਈ, ਘਰ ਦੀ ਵਹਿੜ ਆਪਣੀ, ਇਹ ਦੂਜੇ ਸੂਏ ਸੂਣਾ ਹੁਣ ਇਹਨੇ।
ਦੂਜੇ ਸੂਏ, ਪਹਿਲੇ ਸੂਏ ਦਾ ਬੱਚਾ ਵੀ ਮੈਂ ਕਿਹਾ ਆਪਣੇ ਕੋਲ ਹੀ ਖੜਾ ਹਨਾ?
ਹਾਂ, ਉਹ ਉਹ ਬੱਚੀ ਹੈ ਇਹਦੀ ਪਹਿਲੇ ਸੂਏ।
ਠੀਕ ਹੈ, ਉਹ ਖੜੀ ਹੈ ਇਹਦੀ ਬੱਚੀ। ਤੇ ਹੁਣ ਦਿਨ ਕਹਿ ਰਹਿੰਦੇ ਆ ਸੂਣ ਚ?
ਦਿਨ ਇਹਦੇ ਹਜੇ ਬਾਈ ਕੱਲ ਨੂੰ ਪੂਰੇ ਹੁੰਦੇ ਆ, ਮੰਨ ਲਾ ਊਂ ਉੱਤੇ ਦੇਖ ਲਾ ਤੇਰੇ ਸਾਹਮਣੇ, ਦੋ ਲੈ ਜੇ, ਚਾਰ ਲੈ ਜੇ।
ਠੀਕ ਹੈ, ਦੋ ਚਾਰ ਦਿਨ ਕੱਢ ਜੂਗੀ ਉੱਤੇ।
ਹਾਂ, ਮੰਨ ਲਾ ਜੀ ਪੰਜ ਚਾਰ ਦਿਨ ਤਾਂ ਲਈ ਜਾਊਗੀ ਮੇਰੇ ਹਿਸਾਬ ਨਾਲ।
ਠੀਕ ਹੈ, ਪਹਿਲਾਂ ਦਾ ਦੁੱਧ ਆਪਾਂ ਕਿੰਨਾ ਕੁ ਚੋਲਿਆ ਸੀ ਇਹਦਾ?
ਪਹਿਲਾਂ ਦਾ ਤਾਂ ਬਾਈ ਪੰਦਰਾਂ ਲੀਟਰ, ਪੰਦਰਾਂ, ਸਾਢੇ ਪੰਦਰਾਂ, ਸੋਲਾਂ ਦੇ ਮੰਨ ਲਾ ਅੰਦਰ ਅੰਦਰ ਸੀਗਾ।
ਸੋਲਾਂ ਲੀਟਰ ਦੁੱਧ ਆਪਾਂ ਪਹਿਲਾਂ ਦਾ ਚੋਇਆ ਇਹਦਾ।
ਹਾਂ ਹਾਂ, ਪੰਦਰਾਂ ਤੋਂ ਉੱਤੇ, ਸੋਲਾਂ ਤੋਂ ਥੱਲੇ।
ਠੀਕ ਹੈ, ਐਤਕੀ ਅੰਦਾਜ਼ਾ ਲਾਈਏ ਵੀ ਦੋ ਢਾਈ ਲੀਟਰ ਵਧਣ ਦੀ ਕਪੈਸਿਟੀ ਹੈਗੀ ਹੈ?
ਨਹੀਂ, ਵੱਧ ਦਊ ਬਾਈ ਐਤਕੀ ਤਾਂ ਬੈੜ। ਇਹ ਪਿਛਲੀ ਵਾਰ ਛੋਟੀ ਥੋੜੀ, ਐਤਕੀ ਤਾਂ ਪਲੀ ਵੀ ਆ ਚੰਗੀ ਤੇਰੇ ਸਾਹਮਣੇ।
ਮੰਨ ਕੇ ਚੱਲੇ ਵੀ ਵੀਹ ਦੀ ਏੜ ਵਾਲੀ ਹੈਗੀ ਹੈ,
ਮੈਂ ਤਾਂ ਬਾਈ ਤੋਂ ਪੱਚੀ ਤੱਕ ਹੀ ਸੀਗੀ, ਜਿਵੇਂ ਤੁਹਾਨੂੰ ਕਹਾਂ ਵੀ ਬਾਈ ਤੋਂ ਪੱਚੀ ਲੀਟਰ ਦੁੱਧ ਕੱਢੂ।
ਪਰ ਵੀਹ ਮੰਨ ਕੇ ਬੰਦਾ ਲੈ ਸਕਦਾ।
ਵੀਹ ਤਾਂ ਆਰਾਮ ਨਹੀਂ ਕੱਢੂਗੀ ਅੱਜ ਕੀ।
ਕੋਈ ਟੀਕਾ ਵਰਤੇ ਯਾਦ ਰੱਖੇ ਕਿਹੜਾ ਭਰਿਆ?
ਠੀਕ ਹੈ, ਇੰਪੋਰਟਡ ਦਾ ਹੀ ਹੈ ਯਾਰ ਜਰਸੀ ਦਾ ਇਹ, ਬਾਕੀ ਪੰਜਾਬ ਵਾਲੀ ਜਰਸੀ ਆ ਇਹ।
ਠੀਕ ਹੈ, ਵੀ ਵਧੀਆ ਚੰਗਾ ਕਹਿ ਕੇ ਟੀਕਾ ਭਰਾਇਆ।
ਇਹ ਦੂਜੀ ਨਹੀਂ। ਹਾਂ ਹਾਂ, ਇਹ ਹਰਾ ਹਿਮਾਚਲ ਵਾਲੀ ਨਹੀਂ, ਇਹ ਪੰਜਾਬ ਵਾਲੀ ਜਰਸੀ ਆ ਇਹ।
ਉਹ ਵੀ ਤੇਰੀ ਬੱਚੀ ਜਮਾ ਪਿਓਰ ਆ ਹਨਾ?
ਮੰਨ ਲਾ ਇਹਨੂੰ ਕੋਈ ਗਰਮੀ ਗੁਰਮੀ ਦਾ ਨਹੀਂ, ਹੁਣ ਦੇਖ ਲੈ ਜਮੀ ਨਹੀਂ ਪੂਰਾ ਹੌਂਕਦੀ ਇਹ।
ਠੀਕ ਠੀਕ ਹੈ, ਤੇ ਚੋਣ ਚੋਣ ਦੀ ਵਧੀਆ ਨੰਬਰ ਸੀ।
ਹਾਂ, ਪੂਰਾ ਯਾਰ ਇੱਕ ਨੰਬਰ ਆ, ਨਹੀਂ ਕੋਈ ਕਿਸੇ ਗੱਲੋਂ ਉਨੀ ਕੀ ਨਹੀਂ ਹੈਗੀ।
ਠੀਕ ਹੈ, ਤੇ ਮੁੱਲ ਵਾੜੀ ਦਾ ਕੀ ਰੱਖਿਆ?
ਮੁੱਲ ਫੋਨ ਤੇ ਕਰ ਦਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਧੋਰੀ ਵਾਰ ਨੂੰ।
ਹਾਂ, ਜਮਾ ਜਮਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ ਤੇ ਰਾਜੀ ਸਮੀ ਬਲੀ ਵੀ, ਵੱਡੀ ਬੁੱਢੀ ਬਹੁਤ ਆ। ਤੇ ਬਾਕੀ ਮੂੰਹ ਮੱਥਾ ਦੇਖੋ, ਜਰਸੀ ਪੰਜਾਬ ਵਾਲੀ, ਕੰਨ ਨਿੱਕਾ ਨਿੱਕਾ ਤੇ ਸਾਈਜ਼ ਵਗੈਰਾ ਤੇ weight ਵਗੈਰਾ ਪੂਰਾ ਫੁੱਲ ਆ, ਜਮਾ ਹੁੰਦੜ ਹੇਲ ਜਿਹਨੂੰ ਕਹਿ ਦਿੰਦੇ ਆ। ਵੀਹ ਲੀਟਰ ਦੇ ਨੇੜੇ ਨੇ ਦੁੱਧ ਆਰਾਮ ਨਾਲ ਪਾ ਦੇਣਾ। ਜਰਸੀ ਅਸਲ ਪੰਜਾਬ ਵਾਲੀ, ਦੂਜਾ ਸੂਆ ਜਿਹਨੂੰ ਸੂੰਦੀ ਆ, ਪਹਿਲਾ ਸੂਆ ਸੋਲਾਂ ਲੀਟਰ ਦੁੱਧ ਪਾ ਜਾਂਦਾ, ਘਰੇ ਚੋਇਆ ਵਾ ਇਹਦਾ, ਜਮਾ ਘਰੇਲੂ ਵਹਿੜ ਆ। ਸੰਗਲ ਦੇਖੋ ਪਿਆ ਵਾ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਤੇ ਥਣ ਵਗੈਰਾ ਦੇਖੋ ਨੇੜ ਤੋਂ, ਚਾਰੇ ਥਣ ਨਿਖਣਵੇਂ ਸਾਫ ਸੁਥਰੇ, ਬਿੰਦੀ ਤੇ ਬਿੱਥੀ ਤੇ ਤੇ ਅੱਗੇ ਪਿੱਛੇ ਦਾ ਫਿਟਿੰਗ ਵਾਲਾ ਲੇਵਾਗਾ। ਤੇ ਨੰਬਰ ਬੋਲੀ ਬਾਈ ਦੁਬਾਰੇ ਆਪਣਾ।
ਪਝੱਤਰ ਜ਼ੀਰੋ ਬਿਆਸੀ ਅਠਾਸੀ ਸੱਤ ਛਪੰਜਾ।
ਅਠਾਸੀ ਸੱਤ ਛਪੰਜਾ ਪਝੱਤਰ ਜ਼ੀਰੋ ਬਿਆਸੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਸੋ ਜਰਸੀ ਵਹਿੜ ਦੂਜਾ ਸੂਆ ਸੂਣ ਨੂੰ ਰੈਡੀ ਹੈ, ਘਰੇਲੂ ਵਹਿੜ ਆ।
ਠੰਡੀ ਸੀਲ ਬਹੁਤ ਆ।
ਕਿਸੇ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।